ਹਾਂਜੀ ਦੋਸਤੋ, ਆਵੇ ਤੀਰ ਬਣਾਇਆ, ਗੁੱਡੀ ਪਾੜ ਗਈ ਸੀ ਤੇ ਵਾਰਸ ਨੇ ਤੀਰ ਬਣਾ ਲਿਆ। ਹੁਣ ਚਲਾਉਣ ਲੱਗਾ ਤੀਰ। ਮਤਲਬ ਕਿ ਜੈ ਜਗਦੰਬੇ।
ਉਰਲੀ ਸਾਈਡ ਨੂੰ ਚਲਾ ਵਾਰੀ ਉਧਰ ਨੂੰ ਉਧਰ ਨੂੰ।
ਹਾਂ,
ਮੈਂ ਫਿਰ ਤੋਂ ਚਲਾਉਣਾ।
ਵੇਖਿਆ, ਅਜੇ ਗੱਲ ਨਹੀਂ ਬਣਦੀ ਹੈ ਤੀਰ ਦੀ ਵਾਰਸ ਤੋਂ। ਲੈ ਵਾਰਸ, ਮੈਂ ਚਲਾਵਾਂ ਨਹੀਂ ਤੇ
ਆਉਂਦਾ ਹੈ।
ਹੈਂ। ਆਪਣੇ ਸਾਰੇ ਵੀਰ ਭਰਾ ਵੇਖ ਰਹੇ ਆ, ਤੁਸੀਂ ਕੀ ਕਰਦੇ ਜੇ ਵਾਰਸ? ਤੁਹਾਨੂੰ ਸੈਟਿੰਗ ਨਹੀਂ ਪੈਂਦੀ। ਆ ਲਓ, ਲਿਓ, ਮੈਂ ਚਲਾਉਣਾ, ਫੜਿਓ।
ਉਧਰ ਨੂੰ ਉਧਰ ਨੂੰ।
ਪੁੱਤ, ਕਿਸੇ ਦੇ ਸੱਟ ਨਾ ਲਾ ਦਿਓ, ਨਿਸ਼ਾਨਾ ਨਾ ਲਾ ਦਿਓ। ਚਲੋ ਚਲੋ, ਓ ਬੱਲੇ, ਸਕਸੈਸਫੁਲ ਹੋ ਗਏ ਵਾਰਿਸਦੀਪ ਸਿੰਘ।
ਤੁਸੀਂ ਚਲਾਓ, ਮੈਂ ਪਾਪਾ ਤੇ ਚਲਾਉਣ ਲੱਗੇ, ਹੁਣ ਵੇਖਿਓ। ਸਕਸੈਸਫੁਲ। ਬੰਦ ਕਰ ਦੋ।
ਆਏ ਹਾਏ, ਵਾਰਸਾ ਹੋ ਗਲ ਚੋਂ ਲਾ ਲਿਆ ਤੀਰ। ਹੁਣ ਵੇਖਿਓ, ਹੁਣ ਦੁਸ਼ਮਣਾਂ ਦੇ।
ਨਹੀਂ, ਇਹ ਦੇਖ ਆਇਆ ਮੇਰਾ ਤੀਰ ਆਣਾ।
ਹਾਂ, ਇਹ ਆ ਕੱਢ ਲਈ। ਹੁਣ ਦੁਸ਼ਮਣਾਂ ਦੇ ਸੀਨੇ ਚੀਰਨੇ, ਹੁਣ ਜੰਗ ਜਿੱਤਣੀ ਆਪਾਂ। ਮੇਰੇ ਵਾਲੀ ਨਾ ਕਿਤੇ ਚਲਾ ਦਿਓ। ਇਹ ਚਲਾਉਣ ਲੱਗੇ ਤੀਰ। ਆਵੇ ਪਾਠ ਕਰਨ ਦਾ ਪਹਿਲਾਂ ਪੜ੍ਹਨ ਦਾ, ਮਤਲਬ ਕਿ ਕੁਛ ਮੰਤਰ ਜਿਹੜਾ ਸਿੱਧਾ ਤੀਰ ਵੱਜੇ ਜਾ ਕੇ। ਆਹ ਗਮਲਾ ਉੜ ਜੇ ਲੱਗਾ ਸੀ। ਬੱਲੇ ਬੱਲੇ ਬੱਲੇ, ਆ ਵੇਖੋ, ਮੈਂ ਨਾ ਜੰਗ ਜਿੱਤ ਲਈ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਜਾ ਰਹੇ ਸੀ ਇੱਥੇ, ਅੱਜ ਬੌਲੀ ਅੱਡੇ 'ਚ ਜਾਣਾ ਵਾ ਮੱਥਾ ਟੇਕਣ, ਮਤਲਬ ਕਿ ਬੰਦੀ ਛੋੜ ਆ ਗੁਰਦੁਆਰਾ ਸਾਹਿਬ, ਇੱਥੇ ਨਾਲ ਹੀ ਅੰਦਰ ਹਸਪੀਟਲ ਬਣੇ ਨਾਲ ਗੁਰਦੁਆਰਾ ਸਾਹਿਬ। ਇੱਥੇ ਚੁਪਹਿਰਾ ਚੱਲਦਾ ਵਾ, ਮਤਲਬ ਕਿ ਵੀ ਹਰ ਐਤਵਾਰ। ਤੇ ਇੱਥੇ ਅਸੀਂ ਆਖਿਆ ਮੱਥਾ ਟੇਕ ਆਉਂਦੇ ਹਾਂ ਤੇ ਨਾਲੇ ਇੱਕ tahlisahib ਜਾਣਾ। tahlisahib ਵੀ ਆਪਣੇ ਬੋਪਾਰਾਏ ਬਾਜ ਤੇ ਸੂਏ ਦੇ ਉੱਪਰ ਹੀ ਆ ਸਥਾਨ ਹੈ, ਮਤਲਬ ਕਿ ਗੰਦਾ ਨਾਲਾ ਲਾਗੋਂ ਦੀ ਲੰਘਦਾ ਏ। ਤੇ ਫਿਰ ਵਾਪਸ ਘਰ ਆਵਾਂਗੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਤੁਸੀਂ ਮਤਲਬ ਕਿ ਫਿਰ ਲੋਹੜੀ ਦੀਆਂ ਸਾਰਿਆਂ ਨੂੰ ਐਡਵਾਂਸ ਬਹੁਤ ਬਹੁਤ ਮੁਬਾਰਕਾਂ। ਇਹ ਸ਼ਾਨ ਵੀਡੀਓ ਚੱਲ ਤੁਹਾਨੂੰ ਕੱਲ੍ਹ ਹੀ ਮਿਲੂਗੀ ਵੀ ਐਡਵਾਂਸ ਲੋਹੜੀ ਵਾਲੇ ਦਿਨ ਹੀ ਪਾਵਾਂਗੇ ਵੀਡੀਓ ਫਿਰ, ਹੈ ਨਾ। ਤੇ ਹੋਰ ਬਾਕੀ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਮੰਮੀ ਆਂਦੇ ਵੀ ਫੋਟੋ ਖਿੱਚਦੇ ਹੋ ਇੱਕ, ਤੇ ਮੈਂ ਕਿਹਾ ਲਓ ਜੀ, ਕਿਹੜੀ ਗੱਲ ਆ ਹੈ, ਤੁਹਾਡੀਆਂ ਨਹੀਂ ਫੋਟੋਆਂ ਖਿੱਚਣੀਆਂ ਤੇ ਹੋਰ ਖਿੱਚਣੀਆਂ ਆਪਾਂ ਕਿਹਦੀਆਂ ਕਿ ਨਹੀਂ। ਤੇ ਇਹ ਸਾਡੇ ਮੋਮ ਤੇ ਮੰਮੀ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਭਾਈ ਉਹਦਾ ਤੀਰ ਕਮਾਨ ਨਾਲ ਰੈਡੀ ਰੱਖ ਲਿਆ, ਹੁਣ ਬਸ ਜੰਗ ਸ਼ੁਰੂ ਹੋਣ ਵਾਲੀ।
ਹਾਂਜੀ ਦੋਸਤੋ, ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਬੰਦੀ ਛੋੜ। ਇਹ ਬੌਲੀ ਅੱਡਾ ਲੱਗਦਾ ਰਾਮ ਤੀਰਥ ਲਾਗੇ, ਬੌਲੀ ਅੱਡਾ ਰਾਮ ਤੀਰਥ ਲਾਗੇ, ਉੱਥੇ ਗੁਰਦੁਆਰਾ ਬੰਦੀ ਛੋੜ, ਉੱਥੇ ਜਾ ਰਹੇ ਹਾਂ ਜੀ। ਭਾਈ ਗੁਰ ਇਕਬਾਲ ਸਿੰਘ ਜੀ ਤੇ ਭਾਈ ਅਮਨਦੀਪ ਸਿੰਘ ਜੀ ਮਤਲਬ ਕਿ ਉੱਥੇ ਡਿਊਟੀ ਨਿਭਾਉਂਦੇ ਆ, ਤੇ ਭਾਈ ਅਮਨਦੀਪ ਸਿੰਘ ਜੀ ਅੱਜ ਦੇ ਦਿਨ ਉੱਥੇ ਸੰਗਤਾਂ ਨੂੰ ਕਥਾ ਵਿਚਾਰ ਨਾਲ ਨਿਹਾਲ ਕਰਦੇ ਆ ਅਤੇ ਇੱਥੇ ਚੁਪਹਿਰਾ ਚੱਲਦਾ, ਬੜਾ ਰਸ ਹੁੰਦਾ ਵਾ, ਜਾਣੀ ਕਿ ਜਦੋਂ ਨਾਮ ਜਪਾਉਂਦੇ ਆ ਨਾ, ਬਹੁਤ ਆਨੰਦ ਆਉਂਦਾ। ਤੇ ਜਾ ਰਹੇ ਆ ਬਸ, ਟਾਈਮ ਤੇ ਕਾਫੀ ਹੋ ਗਿਆ ਵਾ, ਦੋ ਵੱਜ ਗਏ ਆ, ਪਰ ਅਸੀਂ ਦਰਸ਼ਨ ਕਰਕੇ ਹੀ ਆਏ ਨਾ ਅਸੀਂ, ਇਹ ਚੀਜ਼ ਆ।
ਚਲਾ
ਤੇ ਫਿਰ ਬਾਅਦ ਚ ਅਸੀਂ ਉੱਥੋਂ ਥੋੜ੍ਹਾ ਜਿਹਾ ਸਮਾਨ ਲੈਣਾ ਬੌਲੀ ਅੱਡੇ 'ਚੋਂ ਤੇ ਫਿਰ ਘਰ ਤੇ tahlisahib ਸ਼ਾਇਦ ਜਾਵਾਂਗੇ।
ਹੋ ਗਿਆ। ਉਹਨਾਂ ਦਾ ਨਾਮ ਕੀ?
ਇੱਕ ਮਿੰਟ ਪੁੱਤ। ਆ ਹਾਂਜੀ ਪਿਆਰਿਓ, ਆ ਅੱਗੇ ਆਉਂਦੇ ਆ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਥਾਨ ਆ। ਆਹ ਜਿਹੜਾ ਨਾ ਸਥਾਨ ਆ, ਇਹ ਗੁਰੂ ਨਾਨਕ ਦੇਵ ਮਹਾਰਾਜ ਦਾ ਏ। ਆ ਜਿਹੜਾ
ਕੋਈ ਕੋ
ਚਰਨ ਛੋਹ ਪ੍ਰਾਪਤ ਹੈ ਗੁਰੂ ਨਾਨਕ ਦੇਵ ਜੀ ਦੀ, ਇਹ ਰਾਮ ਤੀਰਥ ਅੱਡੇ ਦੇ ਵਿੱਚ ਹੀ ਆ। ਤੇ ਆਹ ਰਾਮ ਤੀਰਥ ਮੰਦਿਰ ਆ ਜੀ, ਆਹ ਮੇਨ ਗੇਟ ਆ ਰਾਮ ਤੀਰਥ ਮੰਦਿਰ ਦਾ, ਬਹੁਤ ਵੱਡਾ ਮੰਦਿਰ ਆ, ਜਿੱਥੇ ਹਨੂਮਾਨ ਨੇ ਢਾਈ ਟੱਪ ਲਾ ਕੇ ਤੇ ਬੜਾ ਤਕੜਾ ਸਰੋਵਰ ਪੁੱਟਿਆ ਸੀ, ਤੇ ਢਾਈਆਂ ਟੱਪਾਂ ਦੇ ਵਿੱਚ ਹੀ ਬਹੁਤ ਤਕੜਾ। ਤੇ ਅੱਗੇ ਬਸ ਆਉਣ ਹੀ ਵਾਲਾ ਦਾਤਾ ਬੰਦੀ ਛੋੜ। ਹਾਂਜੀ ਦੋਸਤੋ, ਆਪਾਂ ਸੰਗਤ ਜੀ ਪਹੁੰਚ ਚੁੱਕੇ ਆ ਦਾਤਾ ਬੰਦੀ ਛੋੜ। ਆਹ ਆ ਜੀ ਦਾਤਾ ਬੰਦੀ ਛੋੜ। ਇੱਥੇ ਨਾ ਸਾਰਾ ਦਿਨ ਲੰਗਰ ਲੱਗਾ ਰਹਿੰਦਾ, ਆਏ ਗਏ ਰਾਹੀ ਲੰਗਰ ਛਕਦੇ ਇੱਥੇ ਆ ਜਿਹੜਾ। ਤੇ ਇਹ ਬਸ ਆਵੇ ਸਥਾਨ ਆ, ਸਕੂਲ ਵੀ ਅੰਦਰ, ਹਸਪੀਟਲ ਵੀ ਆ, ਤੇ ਅਸੀਂ ਪਹੁੰਚ ਚੁੱਕੇ ਹਾਂ ਨਾ। ਹਾਂਜੀ, ਅਸੀਂ ਆ ਗਏ ਆ ਜੀ ਦਾਤਾ ਬੰਦੀ ਛੋੜ ਤੇ ਐਂਟਰੀ ਜੀ, ਇਹ ਗੇਟ ਆ। ਤੇ ਆਵੇ ਬਾਬਾ ਜੀ ਹਰੀ ਬੈਠੇ ਆ, ਬੜੀ ਮਿਹਰ ਮਹਾਰਾਜ ਦੀ ਜੀ। ਆਹ ਦਾਤਾ ਬੰਦੀ ਛੋੜ ਸਕੂਲ ਆ ਤੇ ਇੱਧਰ ਹਸਪੀਟਲ ਆ ਤੇ ਪਿੱਛੇ ਚੁਪਹਿਰਾ ਸਾਹਿਬ ਪਿੱਛੇ ਲੱਗਦਾ ਜੀ ਇੱਧਰ।
ਪਾਪਾ ਜੀ, ਪਾਪਾ।
ਇਹ ਹਾਲ ਆ ਜੀ, ਤੇ ਹਾਲ ਸਾਰਾ ਫੁੱਲ ਆ, ਅੰਦਰ ਸੰਗਤ ਆ, ਇਹ ਲੰਘਣ ਨੂੰ ਰਸਤਾ ਵੀ ਨਹੀਂ ਹੈਗਾ। ਤੇ ਮਤਲਬ ਕਿ ਮਹਾਰਾਜ ਜੀ ਦਾ ਜਾਪ ਹੁੰਦੇ ਆ, ਮਹਾਰਾਜ ਜੀ ਦੇ ਅੰਦਰ ਜਾਪ ਹੁੰਦੇ ਆ। ਦੀਪ ਸਿੰਘ ਜੀ। ਹਾਂਜੀ ਸੰਗਤ ਜੀ, ਬਹੁਤ ਆਨੰਦ ਆ ਜੀ। ਮੈਂ ਅੰਦਰ ਇੱਥੇ ਪਹਿਲੀ ਵਾਰ ਆਇਆ ਤੇ ਬਾਕੀ ਪਿਛਲੀ ਵਾਰੀ ਘਰ ਦੇ ਆਏ, ਸਾਰੀ ਫੈਮਿਲੀ ਆਈ ਸੀ। ਤੇ ਇਹ ਹਾਲ ਅੰਦਰੋਂ ਫੁੱਲ ਆ ਤੇ ਇੱਧਰ ਤੇ ਉਹਦਾ ਕਰਕੇ ਆਨੰਦ ਆਉਂਦਾ ਜੀ। ਇਹ ਦਾਤਾ ਬੰਦੀ ਇਹ ਰਾਮ ਤੀਰਥ ਦੇ ਨੇੜੇ ਸਥਿਤ ਹੈ ਜੀ। ਹਾਂਜੀ, ਆਹ ਸਾਰੀ ਨਾ ਗਰਾਊਂਡ ਆ ਦਾਤਾ ਬੰਦੀ ਛੋੜ ਦੀ ਆ, ਬੈਕ ਸਾਈਡ ਤੇ ਗਰਾਊਂਡ ਆ ਤੇ ਆਹ ਸਾਰਾ ਸਕੂਲ ਆ ਜੀ। ਤੇ ਉਹ ਅੱਗੇ ਉਹ ਹਸਪੀਟਲ ਆ ਫਰੰਟ ਤੇ, ਤੇ ਇੱਥੇ ਮਤਲਬ ਕਿ ਚੁਪਹਿਰਾ ਸਾਹਿਬ ਚੱਲਦਾ ਹੈ ਹਾਲ ਦੇ ਵਿੱਚ।
ਤੇ ਬਹੁਤ ਹੀ ਆਨੰਦ ਆਉਂਦਾ। ਅੱਗੇ ਅਸੀਂ ਟੀ ਵੀ ਦੇ ਵਿੱਚ ਵੇਖਦੇ ਰਹਿੰਦੇ ਹਾਂ ਭਾਈ ਅਮਨਦੀਪ ਸਿੰਘ ਨੂੰ, ਜਿੱਦਾਂ ਜਦੋਂ ਆ ਲਾਈਵ ਚੱਲਦਾ ਨਾ ਤੇ ਉਦੋਂ ਵੀ ਬੜਾ ਰਸ ਵੱਜਦਾ। ਤੇ ਉੱਦਾਂ ਹੈ ਕਿ ਬੜੀ ਚਲੋ ਮਹਾਰਾਜ ਦਾ ਜਿੱਦਾਂ ਨਾ ਵੀ ਬੰਦਾ ਖੁੱਭ ਜਾਂਦਾ ਨਾਮ ਦੇ ਵਿੱਚ, ਇਸ ਤਰੀਕੇ ਨਾਲ ਨਾਮ ਜਪਾਉਂਦੇ ਬਹੁਤ ਰਸ ਆ ਜੀ। ਵਾਰਸ ਸਿੰਘ ਵੀ ਆ ਜਾਂਦਾ, ਪਾਪਾ ਇੱਧਰ ਗਰਾਊਂਡ ਵੱਲ ਹੋ ਕੇ ਆਉਂਦੇ ਆ। ਵਾਰਸ ਉੱਪਰ ਨੂੰ ਮੂੰਹ ਕਰੋ, ਆਂਦੇ ਗਰਾਊਂਡ ਵੱਲ ਹੋ ਕੇ ਆਉਂਦੇ ਆ, ਤੇ ਇਹ ਲੈ ਕੇ ਆਏ ਮੈਨੂੰ ਇੱਧਰ, ਬਾਕੀ ਇੱਥੇ ਬੈਠੇ ਅੰਦਰ।
ਪਾਪਾ ਜੀ, ਉੱਧਰ ਜਾਈਏ, ਉੱਧਰ ਖੇਡਣ ਵਾਲੇ ਮੋਲ ਚ।
ਹਾਂਜੀ, ਵਾਰਸ ਪੂਰੀ ਮਸਤੀ ਕਰਨ ਦਿਆ ਆਵੇ, ਕਿੱਧਰ ਪੰਗੇ ਲੈਣ ਦਿਆ ਵੇ। ਆਂਦਾ ਮੈਂ ਇੱਧਰ ਦੀ ਚੜ੍ਹ ਕੇ ਤੇ ਕਿੱਧਰ ਦੀ ਆਉਣਾ। ਆਵੇ ਹੁਣ ਕੱਪੜੇ ਝਾੜਨ ਦਿਆ ਜੀ। ਬੱਚਿਆਂ ਨੂੰ ਜਿੰਨਾ ਮਰਜ਼ੀ ਡੱਕ ਲਓ, ਇਹ ਨਹੀਂ ਡੱਕੇ ਰਹਿੰਦੇ ਹਨਾ, ਪਰ ਆਪ ਵੀ ਫਿਰ ਘੱਟ ਡੱਕੀ ਦਾ ਵੀ ਚੱਲ ਇਹਨਾਂ ਦੇ ਜੋ ਮਨ ਦੀ ਚੋਇਸ ਇਹਨਾਂ ਨੂੰ ਕਰ ਲੈਂਦੀ ਏ ਹਨਾ। ਵੀ ਜਿੱਦਾਂ ਉਹ ਫਿਰ ਬੰਦਾ ਨਾ ਉਹ ਜ਼ਿਆਦਾ ਵੀ ਨਹੀਂ ਬੱਚੇ ਨੂੰ ਡੱਕ ਕੇ ਰੱਖਣਾ ਚਾਹੀਦਾ, ਮਤਲਬ ਕਿ ਹਨਾ, ਉਹਦਾ ਕਰਕੇ। ਆ ਵੇਖੋ ਹੁਣ ਭੱਜਾ ਫਿਰਨ ਦਿਆ, ਇਹ ਤੇ ਪੂਰੇ ਆਨੰਦ ਲੈਣ ਦਿਆ ਤੇ ਹਨਾ। ਆ ਜਾਓ, ਚੱਲੀਏ ਵਾਰਸ, ਆ ਜਾਓ। ਉਹ ਭਾਈ ਜੌਨੀ ਨਹੀਂ ਆਉਂਦਾ, ਬਾਬਾ ਜੌਨੀ, ਆਪਾਂ ਤੇ ਆਨੰਦ ਲੈਣ ਆਏ ਆ ਜੀ, ਆਨੰਦ ਲੈਣ ਆਏ ਆ। ਉਹ ਗੱਲ ਆਵੇ ਪੋਤਾ ਜੋ ਮੈਂ ਸੋਚਣ ਦਿਆ ਕਿੱਦਾਂ ਚੜਾਂ, ਕੀ ਕਰਾਂ ਨਾ। ਇਹ ਵੀ ਕੋਈ ਐਕਸਰਸਾਈਜ਼ਾਂ ਜਿਹੀਆਂ ਜਿੱਦਾਂ ਰੱਖੀਆਂ ਉਹਨਾਂ ਬੱਚਿਆਂ ਦੇ ਖੇਡਣ ਵਾਸਤੇ। ਭਲਾ ਕੀ ਕਰਦਾ ਹੁਣ, ਨਹੀਂ ਗੱਲ ਬਣੀ। ਆ ਜਾਓ, ਆ ਜਾਓ, ਮੈਂ ਚੱਲਿਆ ਜੇ, ਆ ਜਾਓ। ਇਹ ਵੇਖਦੇ ਆ, ਮੈਂ ਕਿਹਾ ਕੀ ਕਰਦਾ ਭਲਾ, ਕੀ ਪਲਾਨ ਦੇ ਵਿੱਚ ਆ। ਉਧਰ ਵੇਖਣ ਗਿਆ, ਕੁਛ ਕਰਾਇਆ ਪਿਆ ਕਿ ਕੀ ਪਿਆ, ਕੁਛ ਪਿਆ ਜਿੱਦਾਂ ਨਾ, ਹੋਰ ਹੀ ਕੋਈ ਪੱਤਰਾ ਆ। ਵੇਖ ਵੇਖ ਆਉਂਦਾ ਵੇਖ।
ਠੀਕ ਆ।
ਹਾਂਜੀ,
ਉਹ ਕੀ ਕਰਨ ਨੂੰ ਬਣਿਆ ਹੈ?
ਆਂਦਾ ਮੈਂ ਰੇਸ ਕਰਾਂ। ਇਹ ਸਵੇਰੇ ਚੜਿਆ ਸੀ, ਦਵਾਈ ਦਵਾਈ ਦਿੱਤੀ, ਕਾਇਮ ਹੋ ਗਿਆ ਤੇ ਫੇਰ ਬਹਿੰਦੇ ਥੋੜਾ ਨਿਆਣੇ। ਸਵੇਰੇ ਵਿਚਾਰੇ ਨੂੰ ਬੁਖਾਰ ਚੜਿਆ ਸੀ ਤੇ ਇੱਕ ਘਨੂਏ ਜੇ ਨਿਕਲ ਆਏ ਸੀ, ਤੇ ਘਨੂਇਆਂ ਦਾ ਸਾਡੇ ਲਾਗੇ ਨੀ ਥੇ ਆ ਖਿਆਲੇ ਦੇ, ਉੱਥੇ ਨਾ ਫਾਂਡਾ ਕਰਦੇ ਆ ਘਨੂਇਆਂ ਦਾ, ਤੇ ਮਤਲਬ ਕਿ ਉਹਨਾਂ ਨੂੰ ਵਾਰੀ ਆ ਜਿੱਦਾਂ ਨਾ ਸਵਾਹ ਲਾਉਂਦੇ ਆ ਕੰਨ ਦੇ ਉਧਰ ਤੇ ਇੱਕ ਉਧਰ, ਤੇ ਉਹਨਾਂ ਨਾਲ ਫਰਕ ਪੈ ਜਾਂਦਾ। ਤਿੰਨ ਫਾਂਡੇ ਹੁੰਦੇ ਆ, ਤਿੰਨ ਵਾਰੀ ਸਵਾਹ ਲਾਉਂਦੇ ਤੇ ਉਹ ਫਿਰ ਫਰਕ ਪੈ ਜਾਂਦਾ। ਤੇ ਐਵੇਂ ਆ ਸਵੇਰੇ ਤੇ ਕੋਈ ਆ ਨਹੀਂ ਸੀ ਜਾਣ ਡਿਆ, ਤੇ ਹੁਣ ਦਵਾਈ ਦਵਾਈ ਲਈ ਆ ਤੇ ਹੁਣ ਫੇਰ ਭੱਜਾ ਫਿਰਨ ਡਿਆ ਵੇ।
ਇਹ ਵੀ ਰਸ ਬੜਾ ਭਾਈ ਸਾਹਿਬ ਦੀ ਆਵਾਜ਼ ਦੇ ਵਿੱਚ ਨਾ, ਤੇ ਆਨੰਦ ਆਉਂਦਾ। ਸਮਾਪਤੀ ਹੋ ਗਈ ਮੈਨੂੰ ਲੱਗਦੀ, ਜੈਕਾਰੇ ਛੱਡਦੇ ਆ। ਆਹ ਕੁਛ ਬਾਹਰ ਸੀ ਥੋੜੀ ਜਿਹੀ, ਬਾਕੀ ਅੰਦਰ ਸੰਗ
ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ,
ਪਿਆਰ ਨਾਲ ਆਖੋ ਨਾ ਜੀ, ਧੰਨ ਬਾਬਾ।
ਦਾ ਦੀਪ ਸਿੰਘ ਜੀ। ਸੰਗਤ ਜੀ, ਅੰਦਰੋਂ ਦਰਸ਼ਨ ਕਰੋ ਜੀ ਮਹਾਰਾਜ ਦਾ, ਜਿੱਥੇ ਪ੍ਰਕਾਸ਼ ਬਹੁਤ ਹੀ ਆਨੰਦ ਆ ਜੀ ਅੰਦਰ।
ਦੂਰ ਕਰਤਾ ਪਾਪ ਹਰਤਾ, ਦੁਸੈ ਦੁਖ ਭਵ ਖੰਡਨਾ। ਜਗਦੀਸ਼ ਈਸ ਗੋਪਾਲ ਮਾਧੋ, ਗੁਣ ਗੋਬਿੰਦ ਵਿਚਾਰੀਐ ਬਿਨਵੰਤ।
ਹਾਂਜੀ, ਇਹ ਜੀ ਬੰਦੀ ਛੋੜ, ਦਾਤਾ ਬੰਦੀ ਛੋੜ। ਇੱਥੇ ਸਕੂਲ ਵੀ ਆ, ਹਸਪੀਟਲ ਦੀ ਸੁਵਿਧਾ ਵੀ ਆ ਤੇ ਚੁਪਹਿਰਾ ਵੀ ਐਤਵਾਰ ਲੱਗਦਾ। ਹਾਂਜੀ, ਆਪਾਂ ਜੋੜਿਆਂ ਵਾਲੀ ਸ਼ੌਪ ਤੇ ਆਏ ਹਾਂ, ਇੱਕ ਦੋ ਜੋੜੇ ਲੈਣੇ ਸੀ ਤੇ ਵਾਰਸ ਦੀ ਗੱਲ ਸੁਣੋ, ਆਂਦਾ ਚੱਪਲਾਂ ਲੈਣੀਆਂ ਤੇ ਮੈਂ ਕਿਹਾ ਜੇ ਟੁੱਟਣਗੀਆਂ ਨਾ ਚੱਪਲਾਂ ਤੇ ਫਿਰ ਲਵਾਂਗੇ। ਦੋ ਤਿੰਨ ਜੋੜੇ ਹੈਗੇ ਆ ਜੇ ਜਵਾਨ ਦੇ ਚੱਪਲਾਂ ਦੇ, ਤੇ ਕਹਿੰਦਾ ਮੈਂ ਅੱਜ ਹੀ ਤੋੜ ਦਿੰਦਾ ਵਾਂ। ਮੈਂ ਕਿਹਾ ਬੱਲੇ ਤੇਰੇ ਦਾ, ਨਵੀਆਂ ਲੈਣ ਵਾਲੇ ਬਣਾਂਗੇ ਵੀ ਜੇ ਟੁੱਟਣਗੀਆਂ ਤੇ ਹਨਾ। ਬੜੇ ਚਲਾਕ ਅੱਜ ਕੱਲ੍ਹ ਦੇ ਬੱਚੇ ਨਾ। ਮਨਮੀਤ ਦਾ ਜੋੜਾ ਨਹੀਂ ਲਿਆ, ਬਾਕੀ ਸਾਰਿਆਂ ਲੈ ਲਿਆ। ਚੱਲ ਲਿਆ ਤੇ ਮੈਂ ਵੀ ਨਹੀਂ ਆ। ਤੇ ਵੇਖੋ ਹੁਣ ਮੂੰਹ ਵਿਚਾਰੀ ਦਾ ਬਣ ਗਿਆ। ਹਾਏ ਹਾਏ ਹਾਏ, ਉਹ ਵੇਖੋ ਹੁਣ ਮੂੰਹ ਬਣ ਗਿਆ ਵਿਚਾਰੀ ਦਾ, ਜਾਂ ਕੋਈ ਜੋੜਾ ਨਹੀਂ ਨਾ ਲਿਆ। ਹਾਂਜੀ, ਆਪਾਂ ਸੰਗਤ ਜੀ ਹੁਣ tahlisahib ਦਰਸ਼ਨ ਕਰਨ ਲੱਗੇ ਆ। ਇਹ ਬੋਪਾਰਾਏ ਬਾਜ ਵਾਲੇ ਰੋਡ ਤੇ tahlisahib ਤੇ ਆ ਨਾਲ ਨਾਲ ਡਰੇਨ ਜਾਂਦੀ ਆ, ਆ ਨਾਲ ਨਾਲ ਡਰੇਨ ਆ ਤੇ ਇਹ ਸ਼ਹਿਰ ਵੱਲੋਂ ਆਉਂਦੀ, ਇੱਧਰ ਪਤਾ ਨਹੀਂ ਕਿੱਧਰ ਦੀ ਕਿੱਧਰ ਪਾਕਿਸਤਾਨ ਨੂੰ ਚੱਲ ਜਾਂਦੀ। ਤੇ ਆ ਸਾਹਮਣੇ ਗੁਰਦੁਆਰਾ tahlisahib ਆਉਣੀ ਵਾਲਾ ਤੇ ਮਹਾਂਪੁਰਸ਼ਾਂ ਦਾ ਸਥਾਨ ਆ, ਬਹੁਤ ਕਿਰਪਾ।
ਓਵੇ ਓਵੇ ਦੇਖਿਆ ਕਿੱਥੇ ਵੈ ਟ੍ਰੇਨ ਚੱਲਦੀ
ਹਾਂਜੀ ਸੰਗਤ ਜੀ, ਉਹ ਸਾਹਮਣੇ ਸਥਾਨ tahlisahib ਆ ਗਿਆ ਤੇ ਇੱਧਰ ਟ੍ਰੇਨ ਆ ਜੀ।
ਇਹ ਤਾਂ।
ਮਹਾਰਾਜ ਦਾ ਸਥਾਨ ਆ ਗਿਆ, ਗੁਰਦੁਆਰਾ ਸ਼੍ਰੀ tahlisahib,
ਮਮਾ ਤਾਂ ਪਰ ਦਰਸ਼ਨ ਕੀਤੇ ਸੀ
ਕਰੋ ਦਰਸ਼ਨ ਜੀ। ਹਾਂ, ਵਾਹਵਾ ਚਿਰ ਹੋ ਗਿਆ ਆਪਾਂ ਆਏ ਨੂੰ, ਬੜੇ ਚਿਰ ਬਾਅਦ ਆਏ ਆ ਨਾ।
ਹਨਾ?
ਹਾਂਜੀ, ਕਰੋ ਦਰਸ਼ਨ ਜੀ tahlisahib ਦੇ।
ਆਪਾਂ
ਜੀ ਸਾਡੇ ਲਾਗੇ ਸਥਾਨ ਹੀ ਤੇ ਮਤਲਬ ਕਿ ਬੜੇ ਚਿਰ ਬਾਅਦ ਅਸੀਂ ਆਏ ਆ ਤੇ ਦੂਰ ਦੂਰ ਜਾ ਕੇ ਵੀਡੀਓ ਆਪਾਂ ਬਣਾਉਂਦੇ ਰਹੇ ਆ ਤੇ tahlisahib ਬਹੁਤ ਦੇਰ ਦਾ ਹੀ ਕਹਿੰਦੇ ਆ ਵੀ ਆਉਂਦੇ ਆਉਂਦੇ ਤੇ ਆਇਆ ਨਹੀਂ ਜਾਂਦਾ। ਕਰੋ ਦਰਸ਼ਨ ਗੁਰਦੁਆਰਾ tahlisahib ਦੇ। ਆ ਨਾਲ ਹੀ ਇਹ ਡਰੇਨ ਆ, ਗੰਦਾ ਨਾਲਾ ਜਾਣੀ ਕਿ ਲੰਘਦਾ ਸੰਗਤ ਜੀ, ਤੇ ਬਾਅਦ ਵਿੱਚ ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਉਂਦੇ ਆ।
ਪਲੀਜ਼ ਫਟੇ ਕਿੰਨੇ ਜਾਵਾਂ।
ਇਧਰੋਂ ਰੋਡ ਨਾ ਬੋਪਾਰਾਏ ਬਾਜ ਵੱਲੋਂ ਰਾਮ ਤੀਰਥ ਤੋਂ ਖਾਸੇ ਨੂੰ ਰੋਡ ਜਾਂਦਾ, ਉਧਰੋਂ ਆਉਂਦੇ ਆ ਤੇ ਇਧਰੋਂ ਰੋਡ ਖਿਆਲੇ ਨੂੰ ਚੱਲ ਜਾਂਦਾ। ਫਿਰ ਆਪਾਂ ਹੁਣ ਆਏ ਆਪਾਂ ਇਹਦੀਆਂ ਤੇ ਜਾਵਾਂਗੇ ਹੁਣ ਖਿਆਲੇ ਥਾਣੀ।
ਬਹੁਤ ਪਵਿੱਤਰ ਸਥਾਨ ਆ ਜੀ, ਮਹਾਂਪੁਰਸ਼ਾਂ ਦਾ ਸਥਾਨ ਆ। ਤੁਹਾਨੂੰ ਇਤਿਹਾਸ ਤੋਂ ਜਾਣੂ ਕਰਵਾਵਾਂਗੇ ਗੁਰਦੁਆਰਾ ਟਾਹਲੀ ਸਾਹਿਬ। ਇਹ ਬੋਪਾਰਾਏ ਬਾਜ ਪਿੰਡ ਨੂੰ ਲੱਗ ਜਾਂਦਾ, ਬੋਪਾਰਾਏ ਬਾਜ ਲਾਗੇ ਆ। ਸਾਡਾ ਬੋਪਾਰਾਏ ਖੁਰਦ ਆ ਤੇ ਇੱਕ ਵਿਚਕਾਰ ਬੋਪਾਰਾਏ ਕਲਾਂ ਆ, ਤਿੰਨ ਬੋਪਾਰਾਏ ਸਾਡੇ ਲਾਗੋ ਲਾਗੀ।
ਇੱਕ ਬਾਜ ਇੱਕ।
ਆਜੋ ਸੰਗਤ ਜੀ, ਬਾਬਾ ਜੀ ਦੇ ਅੰਦਰੋਂ ਦਰਸ਼ਨ ਕਰਦੇ ਹਾਂ ਜੀ। ਅੰਦਰ ਵੜਨ ਲੱਗਿਆ ਜੀ, ਬਾਬਾ ਜੀ ਉਹਨਾਂ ਦਾ ਸਥਾਨ ਹੈ ਜੀ। ਵਾਹਿਗੁਰੂ ਮਹਾਰਾਜ, ਸੰਤ ਬਾਬਾ ਵਾਹਿਗੁਰੂ ਮਹਾਰਾਜ ਮੇਰੀ ਕਰਿਓ। ਆਜੋ ਸੰਗਤ ਜੀ, ਅੰਦਰੋਂ ਦਰਸ਼ਨ ਕਰਦੇ ਹਾਂ ਜੀ। ਬਹੁਤ ਸੋਹਣਾ ਸਥਾਨ ਬਣਾਇਆ ਅੰਦਰੋਂ ਜੀ। ਵਾਹਿਗੁਰੂ, ਬਹੁਤ ਸੋਹਣਾ ਸਥਾਨ ਤੇ ਬਹੁਤ ਵੱਡਾ ਸਥਾਨ ਬਣਾਇਆ ਗਿਆ ਜੀ। ਮਹਾਰਾਜ ਮੇਰਾ ਹੀ ਕਰਿਓ ਸੱਚੇ ਪਾਤਸ਼ਾਹ। ਮਹਾਰਾਜ ਜੀ ਦਾ ਪ੍ਰਕਾਸ਼, ਦਰਸ਼ਨ ਕਰੋ ਜੀ। ਵਾਹਿਗੁਰੂ। ਤੇ ਆਹ ਸੁੱਖ ਆਸਣ ਆ ਮਹਾਰਾਜ ਜੀ ਦਾ। ਤੇ ਇੱਧਰ ਸੰਗਤ ਜੀ ਥੱਲੇ ਭੋਰਾ ਸਾਹਿਬ ਵੀ ਬਣਾਇਆ ਗਿਆ। ਅਸੀਂ ਭੋਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬਹੁਤ ਸੋਹਣਾ ਬਣਾਇਆ ਗਿਆ ਜੀ। ਵਾਹਿਗੁਰੂ ਮਹਾਰਾਜ, ਮਹਾਰਾਜ ਜੀ ਦਾ ਪਲੰਗ, ਸੁੱਖ ਆਸਣ ਵੀ ਬਹੁਤ ਸੁੰਦਰ ਬਣਾਇਆ ਗਿਆ ਸੰਗਤ ਜੀ। ਵਾਹਿਗੁਰੂ ਮਹਾਰਾਜ। ਟਾਹਲੀ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਜੀ ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਟਾਹਲੀ ਸਾਹਿਬ। ਇਹ ਮਹਾਂਪੁਰਸ਼ਾਂ ਦਾ ਸਥਾਨ ਹੈ, ਬੰਦਗੀ ਵਾਲੇ ਮਹਾਂਪੁਰਸ਼ ਹੋਏ ਸਨ। ਕਿਹਾ ਜਾਂਦਾ ਹੈ ਕਿ ਇੱਥੇ ਨਾ ਪੁਰਾਤਨ ਸਮੇਂ ਦੀ ਗੱਲ ਆ ਕਿ ਇੱਕ ਕ੍ਰੇਨ ਡਰੇਨ ਖਾਲਦੀ ਖਾਲਦੀ ਤੁਰੀ ਆਉਂਦੀ ਸੀ। ਜਦੋਂ ਡਰੇਨ ਖਾਲਦੀ ਖਾਲਦੀ ਕ੍ਰੇਨ ਤੁਰੀ ਆਉਂਦੀ ਸੀ ਤੇ ਇਹ ਟਾਹਲੀ ਦਾ ਕੋਈ ਨੁਕਸਾਨ ਨਹੀਂ ਕਰ ਸਕੀ, ਕ੍ਰੇਨ ਉੱਥੇ ਹੀ ਬੰਦ ਹੋ ਗਈ। ਤੇ ਬਹੁਤ ਕ੍ਰੇਨ ਵਾਲੇ ਨੇ ਮਤਲਬ ਕਿ ਆਪਣੀ ਵਾਹ ਲਾਈ ਤੇ ਕ੍ਰੇਨ ਨਹੀਂ ਚੱਲੀ। ਤੇ ਫਿਰ ਪਤਾ ਲੱਗਾ ਕਿ ਇੱਥੇ ਮਹਾਂਪੁਰਸ਼ ਬੰਦਗੀ ਕਰਦੇ ਰਹੇ ਸਨ ਤੇ ਉਹਨਾਂ ਦਾ ਸਥਾਨ ਆ। ਉਦੋਂ ਤੋਂ ਇਹ ਫਿਰ ਸਥਾਨ ਪ੍ਰਗਟ ਹੋਇਆ ਸੀ ਗੁਰਦੁਆਰਾ ਟਾਹਲੀ ਸਾਹਿਬ। ਤੇ ਜਿੱਥੇ ਮਹਾਂਪੁਰਸ਼ਾਂ ਦੀਆਂ ਬੰਦਗੀਆਂ ਹੁੰਦੀਆਂ ਵਿਅਰਥ ਨਹੀਂ ਜਾਂਦੀਆਂ, ਮਹਾਰਾਜ ਜੀ ਆਪ ਸਥਾਨ ਪ੍ਰਗਟ ਕਰਾ ਲੈਂਦੇ ਆ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ। ਫਿਰ ਜਿਨ੍ਹਾਂ ਦੀ ਇੱਥੇ ਜ਼ਮੀਨ ਸੀ ਤੇ ਉਹਨਾਂ ਨੂੰ ਵੀ ਜਗ੍ਹਾ ਛੱਡਣੀ ਪਈ, ਕਿਉਂਕਿ ਫਿਰ ਬੰਦਾ ਤੰਗ ਹੁੰਦਾ ਵਾ ਵੀ ਜਦੋਂ ਮਤਲਬ ਕਿ ਨਹੀਂ ਛੱਡਦੇ ਹੈ ਨਾ, ਅਤੇ ਉਹਨਾਂ ਨੂੰ ਵੀ ਜਗ੍ਹਾ ਛੱਡਣੀ ਪਈ। ਅਤੇ ਫਿਰ ਉਹਨਾਂ ਨੇ ਕਿਹਾ ਕਿ ਅਸੀਂ ਸੇਵਾ ਨਹੀਂ ਨਿਭਾ ਸਕਦੇ, ਅਤੇ ਫਿਰ ਸੇਵਾ ਬਾਬਾ ਕ੍ਰਿਸ਼ਨ ਜੀ ਮ ਇੱਥੇ ਸੇਵਾ ਕਰਦੇ ਰਹੇ, ਖਿਆਲੇ ਦੇ ਸਨ, ਉਹ ਵੀ ਮਹਾਂਪੁਰਸ਼ ਬੰਦਗੀ ਵਾਲੇ ਹੋਏ ਸਨ, ਅਤੇ ਫਿਰ ਉਹ ਸੇਵਾ ਨਿਭਾਉਂਦੇ ਰਹੇ। ਬੜੀ ਯਾਨੀ ਕਿ ਮਹਾਂਪੁਰਸ਼ਾਂ ਦੀ ਇਸ ਸਥਾਨ 'ਤੇ ਕਿਰਪਾ ਵਾ। ਇਸ ਸਥਾਨ ਨੂੰ ਕਾਫੀ ਪਿੰਡ ਪੈ ਜਾਂਦੇ, ਬੋਪਾਰਾਏ ਤਿੰਨੇ ਪੈਂਦੇ ਆ, ਬੋਪਾਰਾਏ ਖੁਰਦ, ਬੋਪਾਰਾਏ ਕਲਾਂ, ਬੋਪਾਰਾਏ ਬਾਜ, ਅਤੇ ਕਲੇਰ ਪਿੰਡ ਪੈ ਜਾਂਦਾ ਲਾਗੇ, ਰਾਮ ਤੀਰਥ ਪੈ ਜਾਂਦਾ, ਖਿਆਲਾ ਪੈ ਜਾਂਦਾ, ਕੋਟਲਾ, ਅਤੇ ਬੜੀ ਸੰਗਤ ਦੂਰੋਂ ਦਰਾਡਿਓਂ ਵੀ ਆਉਂਦੀ ਆ। ਬੜੀ ਮਹਾਂਪੁਰਸ਼ਾਂ ਦੀ ਕਿਰਪਾ ਇਸ ਸਥਾਨ 'ਤੇ। ਤੁਸੀਂ ਦਰਸ਼ਨ ਕਰ ਸਕਦੇ ਗੁਰਦੁਆਰਾ tahlisahib। ਸੰਗਤ ਜੀ, ਆ ਪੁਰਾਤਨ ਸਮੇਂ ਦੀ ਟਾਹਲੀ ਦੀ ਅੱਜ ਵੀ ਨਿਸ਼ਾਨੀ ਮੌਜੂਦ ਆ। ਤੇ ਕੁਝ ਸਮਾਂ ਪਾ ਕੇ ਫਿਰ ਦਰਖਤ ਜਿੱਦਾਂ ਮਤਲਬ ਕਿ ਉਹ ਫਿਰ ਸੁੱਕ ਜਾਂਦੇ ਆ ਨਾ, ਤੇ ਜਾਂ ਟ੍ਰੀਟਮੈਂਟ ਹੁੰਦਾ ਰਵੇ ਤੇ ਫੇਰ ਆ। ਤੇ ਇਹ ਪੁਰਾਤਨ ਸਮੇਂ ਦੀ ਨਿਸ਼ਾਨੀ ਆ ਮਤਲਬ ਕਿ tahlisahib ਦੀ, ਅੱਜ ਵੀ ਇੱਥੇ ਮੌਜੂਦ ਹੈ ਜੀ।
ਪਾਣੀ ਵੀ ਰੱਖ ਦੋ।
ਹਾਂਜੀ ਸੰਗਤ ਜੀ, ਹੁਣ ਆਪਾਂ ਤੁਰ ਪਏ ਹਾਂ tahlisahib ਤੋਂ ਤੇ ਜਾ ਰਹੇ ਹਾਂ। ਰਸਤਾ ਥੋੜ੍ਹਾ ਜਿਹਾ ਡੇਂਜਰ ਹੈ, ਮਤਲਬ ਕਿ ਵੀ ਸਿੰਗਲ ਰਸਤਾ ਵਾ ਤੇ ਇੱਧਰ ਵੀ ਡੂੰਘਾ ਵਾ ਕੰਮ, ਪੈਲੀਆਂ ਪੁੱਟੀਆਂ ਤੇ ਇੱਧਰ ਵੀ ਡਰੇਨ ਆ। ਜੇ ਅੱਗੋਂ ਕੋਈ ਗੱਡੀ ਆਈ ਤੇ ਥੋੜ੍ਹਾ ਜਿਹਾ ਔਖਾ ਹੋ ਸਕਦਾ ਕੰਮ, ਜਾਂ ਉਹਨੂੰ ਵੀ ਪਿੱਛੇ ਖਿਲਾਰਨੀ ਪਊ ਜਾਂ ਆਪਾਂ ਨੂੰ ਪਿੱਛੇ ਆਏ ਮੋਟਰਸਾਈਕਲ 'ਤੇ ਚੱਲ ਲੰਘ ਲੁੰਘ ਜਾਂਦੇ ਆ। ਚਲੋ ਜੀ, ਹੁਣ ਜਾ ਕੇ ਘਰ ਮਿਲਦੇ ਆ। ਹੁਣ ਵਾਰਸ ਨੂੰ ਇਹ ਥੇ ਤੋਂ ਫਾਂਡਾ ਕਰਾਉਣਾ ਘਨੂਇਆਂ ਦਾ। ਉਹ ਘਨੂਇਆਂ ਦਾ ਨਾ ਥੇ ਤੇ ਉਹਨਾਂ ਨੂੰ ਵਾਰਿਆ ਤੇ ਉਹ ਸਵਾਹ ਲਾਉਂਦੇ ਆ, ਮਤਲਬ ਕਿ ਕੰਨਾਂ ਦੇ ਪਿੱਛੇ ਜਿੱਥੇ ਘਨੂਏ ਹੁੰਦੇ ਆ ਕੰਨਾਂ ਲਾਗੇ, ਤੇ ਉਹ ਉਹਨਾਂ ਨੂੰ ਜੱਦੀ ਪੁਸ਼ਤੀ ਵਾਰਿਆ ਤੇ ਬੰਦੇ ਨੂੰ ਆਰਾਮ ਆ ਜਾਂਦਾ। ਵੀ ਉਹਨਾਂ ਚੁੱਲ੍ਹੇ ਦੀ ਸਵਾਹ ਲਾਉਣੀ ਬਸ ਤਿੰਨ ਟਾਈਮ, ਜਿੱਦਾਂ ਸਵੇਰੇ ਸ਼ਾਮ ਤੇ ਫਿਰ ਤੜਕੇ ਫੇਰ। ਹਾਂਜੀ, ਇਹ ਬਾਬਾ ਜੀ ਕਰਨ ਲੱਗੇ ਫਾਂਡਾ, ਇਹਨਾਂ ਨੂੰ ਵਾਰੀ ਆ ਤੇ ਘਨੂਇਆਂ ਦਾ ਅੱਗੇ ਇਹਨਾਂ ਨਾਲ ਅੱਗੇ ਨਾਲੋਂ ਨਾ ਫਰਕ ਆ ਕਾਫੀ, ਤੇ ਇਹਨਾਂ ਨੂੰ ਵਾਰਿਆ ਤੇ ਉਹਦਾ ਕਰਕੇ। ਠੀਕ ਹੈ ਜੀ। ਹਾਂਜੀ, ਮਹਾਰਾਜ ਦਾ ਨਾਂ ਲੈ ਕੇ ਤੇ ਉਹ ਵਾਰੀ ਆ ਇਹਨਾਂ ਨੂੰ, ਮਤਲਬ ਕਿ ਘਨੂਇਆਂ ਦਾ ਫਾਂਡਾ ਕਰਦੇ ਤੇ ਆਰਾਮ ਆ ਜਾਂਦਾ ਜੀ।